22 ਅਗਸਤ 2025 ਪੰਜਾਬੀ ਫਿਲਮ ਜਗਤ ਲਈ ਬਹੁਤ ਹੀ ਮਾੜਾ ਦਿਨ ਸੀ, ਬਹੁਤ ਹੀ ਮੰਦਭਾਗਾ ਦਿਨ ਸੀ, ਕਾਲਾ ਦਿਨ ਕਹਿ ਸਕਦੇ ਹਾਂ, ਕਿਉਂਕਿ ਉਸ ਦਿਨ ਪੰਜਾਬੀ ਜਗਤ ਦੇ ਮਹਾਨ ਕਲਾਕਾਰ, ਮਹਾਨ ਕਾਮੇਡੀਅਨ Jaswinder Bhalla ਦਾ ਦੇਹਾਂਤ ਹੋ ਗਿਆ। ਔਰ ਦੂਸਰੇ ਦਿਨ 23 ਅਗਸਤ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਮੋਹਾਲੀ ਦੇ ਵਿੱਚ, ਤੇ ਮੋਹਾਲੀ ਦੇ ਵਿੱਚ ਹੀ ਉਸ ਦਿਨ 23 ਅਗਸਤ ਨੂੰ Filmfare ਅਵਾਰਡ ਸੀ। ਠੀਕ 12 ਤੋਂ 1 ਵਜੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਤੇ ਉਸ ਤੋਂ ਬਾਅਦ ਸ਼ਾਮ 4 ਤੋਂ ਲੈ ਕੇ 5 ਦਾ ਜਿਹੜਾ ਸਮਾਂ ਸੀ Filmfare ਅਵਾਰਡ ਦਾ ਸ਼ੁਰੂ ਹੋ ਗਿਆ। ਮਤਲਬ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੰਜਾਬੀ ਆਰਟਿਸਟ ਨੇ ਕਿਸ ਤਰੀਕੇ ਨਾਲ ਉਹਨਾਂ ਨੇ ਪਹਿਲੋਂ ਅੰਤਿਮ ਸੰਸਕਾਰ ਤੇ ਪੁੱਜੇ ਤੇ ਉਸ ਤੋਂ ਬਾਅਦ Filmfare ਅਵਾਰਡ ਤੇ ਜਾ ਕੇ ਲੁੱਡੀਆਂ ਪਾਉਣ ਲੱਗ ਪਏ, ਭੰਗੜੇ ਪਾਉਣ ਲੱਗ ਪਏ। ਸੋ ਕਿੱਥੋਂ ਦੀ ਇਨਸਾਨੀਅਤ ਹੈ? ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਪੰਜਾਬੀ ਫਿਲਮ ਜਗਤ ਦਾ ਕਿਸੇ ਦਾ ਤਾਇਆ ਸੀ, ਕਿਸੇ ਦਾ ਚਾਚਾ ਸੀ, ਕੋਈ ਉਹਨੂੰ ਬਾਪ ਸਮਾਨ ਕਹਿ ਰਿਹਾ ਸੀ, ਕੋਈ ਉਹਨੂੰ ਆਪਣਾ ਵੱਡਾ ਭਰਾ ਕਹਿ ਰਿਹਾ ਸੀ, ਤੇ ਉੱਥੇ ਹੀ ਉਹ ਕਲਾਕਾਰ ਜਿੱਥੇ ਅੰਤਿਮ ਸੰਸਕਾਰ ਤੇ ਪਹੁੰਚੇ, ਉਹੀ ਉੱਥੇ ਜਾ ਕੇ ਨੱਚਣ ਗਾਉਣ ਡਏ ਸਨ। ਸੋ ਕਿਤੇ ਨਾ ਕਿਤੇ ਇਹ ਲੱਗਦਾ ਕਿ ਲਹੂ ਜਿਹੜਾ ਚਿੱਟਾ ਹੋ ਚੱਲਿਆ ਹੈ ਆਰਟਿਸਟਾਂ ਦਾ, ਕਲਾਕਾਰਾਂ ਦਾ, ਅਦਾਕਾਰਾਂ ਦਾ। ਬਹੁਤ ਲੋਕ ਕਹਿੰਦੇ ਨੇ ਕਿ Filmfare ਅਵਾਰਡ ਪਹਿਲੋਂ ਤਾਂ ਮਿੱਥਿਆ ਹੋਇਆ ਸੀ, ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਇਹ ਜਿਹੜੀ ਅਣਹੋਣੀ ਹੋਣੀ ਹੈ, ਡਾਕਟਰ Jaswinder Bhalla ਨੇ ਇਸ ਦੁਨੀਆ ਤੋਂ ਰੁਖਸਤ ਹੋ ਜਾਣਾ। ਤੇ ਉੱਥੇ ਹੀ ਇਹ ਵੀ ਲੋਕ ਕਹਿ ਰਹੇ ਸੀ ਕਿ ਜੇ ਪੋਸਟਪੋਨ ਕਰਨਾ ਹੁੰਦਾ ਤਾਂ ਪੋਸਟਪੋਨ ਹੋ ਸਕਦਾ ਸੀ Filmfare ਅਵਾਰਡ। ਜੀ ਹਾਂ, ਬਿਲਕੁਲ ਪੋਸਟਪੋਨ ਹੋ ਸਕਦਾ ਸੀ। ਜੇ ਪੋਸਟਪੋਨ ਹੋ ਜਾਂਦਾ ਤਾਂ ਸ਼ਾਇਦ ਇਸ ਤੋਂ ਵੱਡੀ ਸ਼ਰਧਾਂਜਲੀ ਡਾਕਟਰ Jaswinder Bhalla ਲਈ ਨਹੀਂ ਹੋ ਸਕਦੀ ਸੀ। ਉੱਥੇ ਹੀ ਅਸੀਂ ਦੇਖ ਸਕਦੇ ਹਾਂ ਕਿ ਬਾਰ-ਬਾਰ ਲੋਕਾਂ ਦਾ ਇਹੀ ਕਹਿਣਾ ਕਿ ਕੀ Jaswinder Bhalla ਨਾਲੋਂ Filmfare ਅਵਾਰਡ ਵੱਡਾ ਹੋ ਗਿਆ? ਇੱਕ ਪਾਸੇ ਤੁਸੀਂ ਉਹਨਾਂ ਨੂੰ ਮਹਾਨ ਕਲਾਕਾਰ ਕਹਿ ਰਹੇ ਹੋ, ਉੱਥੇ ਹੀ ਦੂਜੇ ਪਾਸੇ ਤੁਸੀਂ ਸ਼ਾਮ ਨੂੰ ਉੱਥੇ ਜਾ ਕੇ ਭੰਗੜੇ ਪਾ ਰਹੇ ਹੋ, ਲੁੱਡੀਆਂ ਪਾ ਰਹੇ ਹੋ। ਸੋ ਇਨਸਾਨੀਅਤ ਕਿੱਥੇ ਗਈ? ਇੱਕ ਦੌਰ ਸੀ ਜਦੋਂ ਪੰਜਾਬ ਦੇ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਸੀ ਤਾਂ ਹਫ਼ਤਾ ਹਫ਼ਤਾ ਉੱਥੇ ਰੇਡੀਓ, ਟੀਵੀ ਜਾਂ ਫਿਰ ਕੁਝ ਵੀ ਇੱਦਾਂ ਦਾ ਗਾਉਣ ਵਜਾਉਣ ਨਹੀਂ ਕੀਤਾ ਜਾਂਦਾ ਸੀ। ਹਾਲਾਂਕਿ ਹਫ਼ਤਾ ਮੈਂ ਘੱਟ ਕਹਿ ਦਿੱਤਾ, ਇਹ ਸਮਾਂ ਜਿਹੜਾ ਮਹੀਨਿਆਂ ਤੱਕ ਜਾਂਦਾ ਸੀ, ਪਰ ਹੁਣ ਕੁਝ ਘੰਟਿਆਂ ਬਾਅਦ ਹੀ ਇੱਕ ਪਾਸੇ ਕਲਾਕਾਰ, ਅਦਾਕਾਰ ਸੰਸਕਾਰ ਤੇ ਪਹੁੰਚਦੇ ਨੇ ਤੇ ਉੱਥੇ ਦੂਜੇ ਪਾਸੇ ਸ਼ਾਮ ਨੂੰ ਉੱਥੇ ਜਾ ਕੇ ਹੱਸਦੇ ਖੇਡਦੇ ਨੇ। ਸੋ ਤੁਹਾਡਾ ਪੱਖ ਕੀ ਹੈ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ Jaswinder Bhalla ਦੇ ਸੰਸਕਾਰ ਤੋਂ ਬਾਅਦ ਨੱਚਣਾ ਗਾਉਣਾ ਕਿਉਂ ਹੋਇਆ। 22 ਅਗਸਤ 2025 ਪੰਜਾਬੀ ਫਿਲਮ ਜਗਤ ਲਈ ਬਹੁਤ ਹੀ ਮਾੜਾ ਦਿਨ ਸੀ, ਬਹੁਤ ਹੀ ਮੰਦਭਾਗਾ ਦਿਨ ਸੀ, ਕਾਲਾ ਦਿਨ ਕਹਿ ਸਕਦੇ ਹਾਂ, ਕਿਉਂਕਿ ਉਸ ਦਿਨ ਪੰਜਾਬੀ ਜਗਤ ਦੇ ਮਹਾਨ ਕਲਾਕਾਰ, ਮਹਾਨ ਕਾਮੇਡੀਅਨ Jaswinder Bhalla ਦਾ ਦੇਹਾਂਤ ਹੋ ਗਿਆ।
ਔਰ ਦੂਸਰੇ ਦਿਨ 23 ਅਗਸਤ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਮੋਹਾਲੀ ਦੇ ਵਿੱਚ, ਤੇ ਮੋਹਾਲੀ ਦੇ ਵਿੱਚ ਹੀ ਉਸ ਦਿਨ 23 ਅਗਸਤ ਨੂੰ Filmfare ਅਵਾਰਡ ਸੀ। ਠੀਕ 12 ਤੋਂ 1 ਵਜੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਤੇ ਉਸ ਤੋਂ ਬਾਅਦ ਸ਼ਾਮ 4 ਤੋਂ ਲੈ ਕੇ 5 ਦਾ ਜਿਹੜਾ ਸਮਾਂ ਸੀ Filmfare ਅਵਾਰਡ ਦਾ ਸ਼ੁਰੂ ਹੋ ਗਿਆ। ਮਤਲਬ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੰਜਾਬੀ ਆਰਟਿਸਟ ਨੇ ਕਿਸ ਤਰੀਕੇ ਨਾਲ ਉਹਨਾਂ ਨੇ ਪਹਿਲੋਂ ਅੰਤਿਮ ਸੰਸਕਾਰ ਤੇ ਪੁੱਜੇ ਤੇ ਉਸ ਤੋਂ ਬਾਅਦ Filmfare ਅਵਾਰਡ ਤੇ ਜਾ ਕੇ ਲੁੱਡੀਆਂ ਪਾਉਣ ਲੱਗ ਪਏ, ਭੰਗੜੇ ਪਾਉਣ ਲੱਗ ਪਏ। ਸੋ ਕਿੱਥੋਂ ਦੀ ਇਨਸਾਨੀਅਤ ਹੈ? ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਪੰਜਾਬੀ ਫਿਲਮ ਜਗਤ ਦਾ ਕਿਸੇ ਦਾ ਤਾਇਆ ਸੀ, ਕਿਸੇ ਦਾ ਚਾਚਾ ਸੀ, ਕੋਈ ਉਹਨੂੰ ਬਾਪ ਸਮਾਨ ਕਹਿ ਰਿਹਾ ਸੀ, ਕੋਈ ਉਹਨੂੰ ਆਪਣਾ ਵੱਡਾ ਭਰਾ ਕਹਿ ਰਿਹਾ ਸੀ, ਤੇ ਉੱਥੇ ਹੀ ਉਹ ਕਲਾਕਾਰ ਜਿੱਥੇ ਅੰਤਿਮ ਸੰਸਕਾਰ ਤੇ ਪਹੁੰਚੇ ਉਹੀ ਉੱਥੇ ਜਾ ਕੇ ਨੱਚਣ ਗਾਉਣ ਡਏ ਸਨ। ਸੋ ਕਿਤੇ ਨਾ ਕਿਤੇ ਇਹ ਲੱਗਦਾ ਕਿ ਲਹੂ ਜਿਹੜਾ ਚਿੱਟਾ ਹੋ ਚੱਲਿਆ ਹੈ ਆਰਟਿਸਟਾਂ ਦਾ, ਕਲਾਕਾਰਾਂ ਦਾ, ਅਦਾਕਾਰਾਂ ਦਾ। ਬਹੁਤ ਲੋਕ ਕਹਿੰਦੇ ਨੇ ਕਿ Filmfare ਅਵਾਰਡ ਪਹਿਲੋਂ ਦਾ ਮਿੱਥਿਆ ਹੋਇਆ ਸੀ, ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਇਹ ਜਿਹੜੀ ਅਣਹੋਣੀ ਹੋਣੀ ਹੈ, ਡਾਕਟਰ Jaswinder Bhalla ਨੇ ਇਸ ਦੁਨੀਆ ਤੋਂ ਰੁਖਸਤ ਹੋ ਜਾਣਾ। ਤੇ ਉੱਥੇ ਹੀ ਇਹ ਵੀ ਲੋਕ ਕਹਿ ਰਹੇ ਸੀ ਕਿ ਜੇ ਪੋਸਟਪੋਨ ਕਰਨਾ ਹੁੰਦਾ ਤਾਂ ਪੋਸਟਪੋਨ ਹੋ ਸਕਦਾ ਸੀ Filmfare ਅਵਾਰਡ। ਜੀ ਹਾਂ, ਬਿਲਕੁਲ ਪੋਸਟਪੋਨ ਹੋ ਸਕਦਾ ਸੀ। ਜੇ ਪੋਸਟਪੋਨ ਹੋ ਜਾਂਦਾ ਤਾਂ ਸ਼ਾਇਦ ਇਸ ਤੋਂ ਵੱਡੀ ਸ਼ਰਧਾਂਜਲੀ ਡਾਕਟਰ Jaswinder Bhalla ਲਈ ਨਹੀਂ ਹੋ ਸਕਦੀ ਸੀ। ਉੱਥੇ ਹੀ ਅਸੀਂ ਦੇਖ ਸਕਦੇ ਹਾਂ ਕਿ ਬਾਰ-ਬਾਰ ਲੋਕਾਂ ਦਾ ਇਹੀ ਕਹਿਣਾ ਕਿ ਕੀ Jaswinder Bhalla ਨਾਲੋਂ Filmfare ਅਵਾਰਡ ਵੱਡਾ ਹੋ ਗਿਆ? ਇੱਕ ਪਾਸੇ ਤੁਸੀਂ ਉਹਨਾਂ ਨੂੰ ਮਹਾਨ ਕਲਾਕਾਰ ਕਹਿ ਰਹੇ ਹੋ, ਉੱਥੇ ਹੀ ਦੂਜੇ ਪਾਸੇ ਤੁਸੀਂ ਸ਼ਾਮ ਨੂੰ ਉੱਥੇ ਜਾ ਕੇ ਭੰਗੜੇ ਪਾ ਰਹੇ ਹੋ, ਲੁੱਡੀਆਂ ਪਾ ਰਹੇ ਹੋ। ਸੋ ਇਨਸਾਨੀਅਤ ਕਿੱਥੇ ਗਈ? ਇੱਕ ਦੌਰ ਸੀ ਜਦੋਂ ਪੰਜਾਬ ਦੇ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਸੀ ਤਾਂ ਹਫ਼ਤਾ ਹਫ਼ਤਾ ਉੱਥੇ ਰੇਡੀਓ, ਟੀਵੀ ਜਾਂ ਫਿਰ ਕੁਝ ਵੀ ਇੱਦਾਂ ਦਾ ਗਾਉਣ ਵਜਾਉਣ ਨਹੀਂ ਕੀਤਾ ਜਾਂਦਾ ਸੀ। ਹਾਲਾਂਕਿ ਹਫ਼ਤਾ ਮੈਂ ਘੱਟ ਕਹਿ ਦਿੱਤਾ, ਇਹ ਸਮਾਂ ਜਿਹੜਾ ਮਹੀਨਿਆਂ ਤੱਕ ਜਾਂਦਾ ਸੀ। ਪਰ ਹੁਣ ਕੁਝ ਘੰਟਿਆਂ ਬਾਅਦ ਹੀ ਇੱਕ ਪਾਸੇ ਕਲਾਕਾਰ, ਅਦਾਕਾਰ ਸੰਸਕਾਰ ਤੇ ਪਹੁੰਚਦੇ ਨੇ ਤੇ ਉੱਥੇ ਦੂਜੇ ਪਾਸੇ ਸ਼ਾਮ ਨੂੰ ਉੱਥੇ ਜਾ ਕੇ ਹੱਸਦੇ ਖੇਡਦੇ ਨੇ। ਸੋ ਤੁਹਾਡਾ ਪੱਖ ਕੀ ਹੈ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ Jaswinder Bhalla ਦੇ ਸੰਸਕਾਰ ਤੋਂ ਬਾਅਦ ਨੱਚਣਾ ਗਾਉਣਾ ਕਿਉਂ ਹੋਇਆ।